ਮਹਾਂ ਘਰ ਦਾ ਪਪੀਤਾ ਇਹ ਤਾਜ਼ਾ ਤਾਜ਼ਾ। ਜੇ ਅਸੀਂ ਸ਼ਹਿਰੋਂ ਖਰੀਦਦਾਰੀ ਕਰਦੇ ਹਾਂ ਫੇਰ ਆਏਂ ਨਹੀਂ ਪਤਾ ਹੁੰਦਾ ਵੀ ਦੋ ਦਿਨ ਪਹਿਲਾਂ ਦਾ ਆਇਆ ਹੈ ਕਿ ਚਾਰ ਦਿਨ ਪਹਿਲਾਂ ਦਾ ਆਇਆ ਹੈ।
ਇੱਕ ਹੋਰ ਦਿਖਾਉਂਦੇ ਤੁਹਾਨੂੰ, ਇਹਦੇ 'ਚ ਬੀਜ ਬੂਜ ਨਹੀਂ ਹੈਗੇ, ਮਾੜੇ ਮੋਟੇ ਹੀ ਆ ਪਏ ਆ ਥੋੜੇ ਜਿਹੇ ਬੀਜ, ਇਧਰਲੇ ਪਾਸੇ ਤਾਂ ਹੈ ਉਹਨਾਂ ਸੋ।
ਮੈਨੂੰ ਤਾਂ ਐਂ ਲੱਗਦਾ ਵੀ ਬੀਜ ਪੱਕ ਕੇ ਪਪੀਤਾ ਗਾਇਬ ਜੇ ਹੋ ਗਏ ਕਿਤੇ,
ਅੱਛਾ, ਕਹਿੰਦੇ ਪਪੀਤੇ ਦੇ ਬੀਜ ਵੀ ਬਹੁਤ ਕੰਮ ਆ ਜਾਂਦੇ ਆ।
ਜਿਵੇਂ ਨਾਰੀਅਲ ਦਾ ਪਾਣੀ ਸੁੱਕ ਜਾਂਦਾ।
ਉਹ ਤਾਂ ਨਾਰੀਅਲ ਪੱਕ ਜਾਂਦਾ, ਪਪੀਤੇ ਦੇ ਤਾਂ ਫਿਰ ਪੱਕ ਕੇ ਥੱਲੇ ਹੀ ਕਰਦਾ ਸਾਰਾ। ਹੁਣ ਆਪਾਂ ਬਾਹਰ ਦੇਖਿਆ ਵੀ ਉਹ ਜਿਹੜਾ ਆਪਾਂ ਨੇ ਛੱਡਿਆ ਜਾਨਵਰਾਂ ਖਾਤਰ, ਉਹਦੇ ਪੱਕ ਕੇ ਜਿਹੜਾ ਤਾਂ ਉੱਪਰ ਖਾ ਲੈਂਦੇ, ਉੱਪਰ ਜਿਹੜਾ ਥੱਲੇ ਗਿਰ ਜਾਂਦਾ, ਉਹਦੇ 'ਚ ਮਾੜੇ ਮੋਟੇ ਬੀਜ ਹੁੰਦੇ ਨੇ।
ਹੂੰ
ਪੂਰਾ ਸਿਰੇ ਪੱਕ ਕੇ ਐਨ ਹੋ ਜਾਂਦਾ ਉਹ।
ਮਾੜੇ ਮੋਟੇ ਹੁੰਦੇ ਉਹ ਚ, ਮਾੜੇ ਮੋਟੇ ਹੀ ਹੁੰਦੇ ਆ।
ਹੈਂ, ਮਾੜੇ ਮੋਟੇ ਬੀਜ ਹੁੰਦੇ ਨੇ ਇਹਦੇ 'ਚ ਥੋੜੇ ਬਹੁਤੇ,
ਅੱਛਾ ਬਈ ਦੇਖ ਸਰਦਾਰਾ, ਮੈਂ ਲਿਆਈ ਆ ਪਪੀਤਾ ਚੀਰ ਕੇ, ਹੁਣ ਇਹ ਪਲੇਟਾਂ ਭਰੀਆਂ ਹੋਈਆਂ ਐਨ ਪੂਰੇ ਕੰਪੀਟੀਸ਼ਨ ਖਾਤਰ
ਆਪਣੀਆਂ ਆਪਣੀਆਂ ਉਹ ਵੀ
ਆਪਣੀਆਂ ਆਪਣੀਆਂ। ਇੱਕ ਵੀ ਪੀਸ ਨਹੀਂ ਛੱਡਣਾ ਇਹਦੇ ਵਿੱਚੋਂ।
ਨਹੀਂ ਛੱਡਦੇ।
ਜਿਹੜਾ ਪੀਸ ਛੱਡੂਗਾ, ਭਾਵੇਂ ਇੱਕ ਪੀਸ ਛੱਡਤਾ, ਉਹ ਪੰਜ ਸੌ ਰੁਪਈਆ ਦਊਗਾ ਉਹ। ਇਹ ਤੁਹਾਨੂੰ ਦੱਸਤਾ। ਹਾਏ ਗਾਇਸ ਵੀਰੇ, ਅਸੀਂ ਫਾਸਟ ਫੂਡ ਨਹੀਂ ਖਾਂਦੇ ਹੈਗੇ, ਅਸੀਂ ਘਰ ਦਾ ਨੈਚੁਰਲ ਖਾਣਾ ਖਾਂਦੇ ਹੈਗੇ, ਫਰੂਟ ਵਗੈਰਾ ਆ। ਸਾਡੀ ਲੱਗੀ ਸ਼ਰਤ ਅੱਜ, ਪਪੀਤਾ ਤਾਂ ਵੱਡਾ, ਮੈਂ ਸਰਦਾਰ ਜੀ ਨੂੰ ਕਿਹਾ ਬਈ ਆਪਾਂ ਅੱਧਾ ਪਪੀਤਾ ਚੀਰ ਲੈਂਦੇ ਆ। ਇਹ ਆ ਗਏ,
ਲੋਟ ਜੀ ਹੋ ਕੇ ਬਹਿ ਜਾ ਫਿਰ ਹੁਣ, ਜਾਂ ਖਾਣਾ ਹੀ ਆ ਇਹ।
ਇਹ ਆ ਗਏ ਜੱਟਾਂ ਵਾਲੀ ਅੜੀ ਤੇ, ਠੀਕ ਆ। ਇਹ ਕਹਿੰਦੇ ਬਈ ਪਪੀਤਾ ਸਾਰਾ ਚੀਰ। ਦੇਖੋ, ਮੈਂ ਅਵਲੇ ਸਵਲੇ ਨੂੰ ਮੂੰਹ ਨਹੀਂ ਮਾਰਦੀ,
ਪਪੀਤਾ ਹੈਗਾ ਵੀ ਇਹ ਲਗਭਗ ਅੱਧੇ ਪੌਣੇ ਕਿਲੋ ਦਾ।
ਇਹ ਮੈਂ ਅਵਲੇ ਸਵਲੇ ਨੂੰ ਮੂੰਹ ਨਹੀਂ ਮਾਰਦੀ, ਪਰ ਜਦੋਂ ਇੱਦਾਂ ਨੈਚੁਰਲ ਖਾਣੇ ਦੀਆਂ ਸ਼ਰਤਾਂ ਲੱਗਣ ਲੱਗ ਜਾਣ, ਫਿਰ ਮੈਂ ਪਿੱਛੇ ਨਹੀਂ ਹਟਦੀ।
ਮੈਨੂੰ ਐਂ ਲੱਗੀ ਜਾਂਦਾ ਵੀ ਮੈਨੂੰ ਮੋਟੇ ਮੋਟੇ ਪੀਸ ਚੀਰ ਕੇ ਲਈ ਆ,
ਜਦ ਨਾ ਇਨਸਾਨ ਦਾ ਦਿਲ ਬੇਈਮਾਨ ਹੋਵੇ, ਫਿਰ ਇਨਸਾਨ ਬਹੁਤ ਹੱਥ ਵੱਲ ਮਾਰਦਾ। ਹਾਂ,
ਪਤਾ ਨਹੀਂ ਕਿਉਂ ਮੈਨੂੰ ਲੱਗਦਾ।
ਤੁਹਾਡੀ ਪਲੇਟ ਤਾਂ ਹਿੱਲੀ ਵੀ ਨਹੀਂ। ਇੱਧਰ ਦੇਖੋ, ਨੇਰੀਆਂ ਲਿਆਂਦੀਆਂ ਪਈਆਂ। ਕੰਬਲ ਧੁੱਪ ਲਵਾ ਦਾਂ ਇੱਕ। ਆਹ ਨਾ ਉੱਧੜ ਗਈਆਂ ਸੀ ਉਹਨਾਂ ਜੀਆਂ ਇਹਦੀਆਂ, ਇਹ ਬੋਦੀਆਂ ਜੀ ਫੇਰੀਆਂ ਹੁੰਦੀਆਂ ਨੇ ਸਿਉਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ,
ਤੈਂ ਕਿੱਧਰ ਨੂੰ ਚੱਕ ਕੇ ਰਜਾਈ ਆਹ?
ਤੁਹਾਡਾ ਸਵਾਗਤ ਹੈ ਅੱਜ ਦੇ ਨਵੇਂ ਬਲੌਗ 'ਚ। ਇਹਦੀਆਂ ਨਾ ਦੋ ਕੁ ਸਿਉਣਾ ਉੱਧੜ ਗਈਆਂ, ਮੈਂ ਕਿਹਾ ਚੱਲ ਸਿਉਣਾ ਮਾਰਦਾ, ਕੰਬਲ ਨੂੰ ਲਵਾ ਦਿੰਦੀ ਹਾਂ ਧੁੱਪ। ਆਏ ਹਾਏ, ਓਏ ਹੋਏ ਹੋਏ, ਜੇ ਤਾਂ ਇਹ ਤੇ ਪਾਉਣੀ ਆ ਤਾਂ ਤਾਂ ਇਹ ਰੱਸੀ ਕਮਜ਼ੋਰ ਹੈ। ਕਮਿੰਜਾ ਲਿਆ ਮੈਂ ਦੂਆ।
ਮੰਜੇ ਤੇ ਹੀ ਰੱਖਦੇ ਨੇ ਤੇਰਾ।
ਹਾਂ, ਭਾਰੀ ਹੈ, ਰੱਸੀ ਤੋੜ ਦੇਣੀ ਨੇ। ਸਾਡਾ ਦਰਵਾਜ਼ਾ ਰਹਿੰਦਾ ਲਾਉਣ ਤੇ, ਘੋਲ ਕਰੀ ਜਾਂਦੇ ਆ, ਸਾਰਾ ਮਟੀਰੀਅਲ ਲਿਆਂਦਾ ਪਿਆ, ਪਰ ਸਾਡਾ ਮਿਸਤਰੀ ਬਹੁਤ ਢਿੱਲਾ।
ਤੇ ਸਟੋਰਾਂ ਦਾ ਇਹਨਾਂ ਦਾ ਬਹੁਤ ਫਾਇਦਾ, ਜਿਹੜਾ ਐਕਸਟਰਾ ਸਮਾਨ ਰੱਖਣੇ ਵਾਲਾ, ਮੰਜੇ ਮੁੰਜੇ ਬਾਹਰੋਂ ਚੱਕ ਕੇ ਅੰਦਰ ਖੜ੍ਹੇ ਕਰਨੇ ਵਾਲੇ ਸਟੋਰ ਬਹੁਤ ਜ਼ਰੂਰੀ ਹੈ ਜੀ। ਵੈਸੇ ਮੇਰਾ ਕਿਚਨ ਤਾਂ ਦੁਨੀਆ ਬੇਈਮਾਨ ਹੋ ਗਈ ਮੇਰੇ ਕਿਚਨ 'ਤੇ। ਮੈਂ ਵੱਡਾ ਕਿਚਨ ਬਣਵਾਇਆ ਤਾਂ ਚੁੱਲ੍ਹੇ ਵਾਲਾ, ਚੱਕ ਕੇ ਸਾਰਾ ਦਾਣਾ ਫੱਕਾ ਪਸ਼ੂਆਂ ਦਾ, ਵਾਧੂ ਚੀਜ਼ਾਂ, ਰਿਓ ਸਾਰਾ ਉੱਥੇ ਟਿਕਾਤਾ।
ਸਟੋਰ ਦਾ ਕੰਮ ਲਿਆ, ਸਟੋਰ ਦਾ।
ਸਟੋਰ ਦਾ ਕੰਮ ਲਿਆ। ਇਹ ਬਹੁਤ ਮਾੜੀ ਗੱਲ ਹੈ ਕਿਸੇ ਧੀ ਭੈਣ ਦੇ ਹੱਥੋਂ ਰਸੋਈ ਖੋਹਣੀ। ਇਹ ਬਗਾ ਇਹ ਬਗਾਨੇ ਹੀ ਕਰ ਸਕਦੇ ਆ, ਕੋਈ ਆਪਣਾ ਨਹੀਂ ਕਰ ਸਕਦਾ।
ਦੋ ਤਾਂ ਹੈਗੀਆਂ ਹੁਣ।
ਕੋਈ ਨਹੀਂ, ਮਸ਼ੀਨ ਵਾਲੇ ਪੈਰ ਮੰਗਾਉਣੇ ਆ। ਦੀਪੀ ਨੂੰ ਪੁੱਛਿਆ ਤਾਂ ਕਹਿੰਦੀ ਭਾਬੀ ਪੰਦਰਾਂ ਕੁ ਸੌ ਦੇ ਆ ਜਾਂਦੇ ਆ। ਇੱਕ ਆਹ ਮੰਜੇ ਦੀ ਨਵਾਰ ਲਿਆਓ, ਜਿੰਨਾ ਚਿਰ ਮੈਂ ਗਿਰਦੀ ਨਹੀਂ ਓਨਾ ਚਿਰ ਨਹੀਂ ਤੁਸੀਂ ਨਵਾਰ ਲੈ ਕੇ ਆਉਣੀ। ਤੇ ਇਹ ਨਾ ਜਿਹੜੀਆਂ ਆਹ ਆਪਾਂ ਗਲੇਫ ਲਿਆਉਂਦੇ ਆ ਰਜਾਈਆਂ ਦੇ ਮੁੱਲ ਦੇ, ਇਹਨਾਂ ਦੀਆਂ ਸਿਉਣਾ ਥੋੜ੍ਹੀਆਂ ਜਿਹੀਆਂ ਕੱਚੀਆਂ ਜਿਹੀਆਂ ਹੁੰਦੀਆਂ ਨੇ, ਉਹ ਤਾਂ ਪਹਿਲਾਂ ਹੀ ਪੱਕੀਆਂ ਕਰ ਲਵੇ। ਮੈਂ ਕਿਹਾ ਚੱਲ ਇੰਨੀ ਛੇਤੀ ਤਾਂ ਨਹੀਂ ਲੱਗੀਆਂ। ਮੈਂ ਨਾ ਐਂ ਸੋਚਦੀ ਤੀ, ਭੈਣਾਂ ਨੂੰ ਪੁੱਛਦੀ ਹਾਂ, ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਤੁਸੀਂ ਬਈ। ਮੈਂ ਦੇਖੀਆਂ ਵੀ ਤੇ ਵੈਸੇ ਕਿਸੇ ਇੱਕ ਚੈਨਲ 'ਤੇ ਮਲੇਰਕੋਟਲੇ ਰਜਾਈਆਂ ਬਹੁਤ ਸੋਹਣੀਆਂ ਮਿਲਦੀਆਂ। ਜਿਹੜੀਆਂ ਰਜਾਈਆਂ ਇੱਥੇ ਦੋ ਦੋ ਹਜ਼ਾਰ ਦੀਆਂ, ਇੱਕੀ ਇੱਕੀ, ਬਾਈ ਬਾਈ ਸੌ ਦੀਆਂ ਦਿੰਦੇ ਨੇ, ਬਹੁਤ ਟੌਪ ਦੀਆਂ, ਅਤੇ ਉੱਥੇ ਹਜ਼ਾਰ ਹਜ਼ਾਰ ਰੁਪਈਏ ਦੀ ਰਜਾਈ ਆ। ਉਹ ਕਹਿੰਦੇ ਅਸੀਂ ਖੁਦ ਤਿਆਰ ਕਰਵਾਈਆਂ ਹੋਈਆਂ। ਰਜਾਈ ਨਿੱਘੀ ਬਹੁਤ ਹੈ, ਸਾਈਜ਼ ਬਹੁਤ ਵੱਡਾ ਹੈ ਰਜਾਈ ਦਾ। ਜਿਹੜੀਆਂ ਤਾਂ ਛੋਟੀਆਂ ਨੇ, ਜਿੱਕਣ ਆਪਣੀਆਂ ਸਿੰਪਲ ਰਜਾਈਆਂ, ਘਰ ਵਾਲੀਆਂ ਰਜਾਈਆਂ ਭਰਾਈਆਂ ਹੋਈਆਂ ਹੁੰਦੀਆਂ ਨੇ ਸਿੰਗਲ ਲੰਬੀ ਰਜਾਈ, ਇੱਕ ਆਪਣੀ ਹੁੰਦੀ ਰਜਾਈ ਢਾਈ ਮੀਟਰ ਦੀ ਲੰਬਾਈ ਹੁੰਦੀ ਹੈ ਰਜਾਈ ਦੀ, ਉਦੋਂ ਵੱਧ ਤਿੰਨ ਤਿੰਨ ਮੀਟਰ ਵਾਲੀਆਂ। ਅਤੇ ਕਈ ਵਾਰ ਬੱਚੇ ਸੁੱਖ ਨਾਲ ਹਾਈਟ ਜ਼ਿਆਦਾ ਹੁੰਦੀ ਹੈ ਬੱਚਿਆਂ ਦੀ, ਜੇ ਸਿਰ ਢੱਕ ਲੈਂਦੇ ਹਾਂ ਤਾਂ ਪੈਰ ਨੰਗੇ ਹੋ ਜਾਂਦੇ ਆ, ਜੇ ਪੈਰ ਢੱਕ ਲੈਂਦੇ ਹਾਂ ਤਾਂ ਸਿਰ ਨੰਗਾ ਹੋ ਜਾਂਦਾ ਹੈ ਨਾ। ਬਈ ਉਹ ਹੈਗੀਆਂ ਪੰਦਰਾਂ ਸੌ ਦੀਆਂ ਦੋ, ਮੈਂ ਇੰਸਟਾ 'ਤੇ ਦੇਖਿਆ ਤੀ ਉਹਨਾਂ ਦਾ ਚੈਨਲ ਮੁੰਡਿਆਂ ਦਾ ਮਲੇਰਕੋਟਲੇ। ਅਤੇ ਜਿਹੜੀਆਂ ਹੈਗੀਆਂ ਇਹ ਡਬਲ ਰਜਾਈ, ਉਹ ਹੈਗੀ ਹਜ਼ਾਰ ਰੁਪਈਏ ਦੀ ਇੱਕ। ਮੈਂ ਦੇਖਦੀ ਹਾਂ ਜੇ ਇੱਧਰ ਨੂੰ ਗੇੜਾ ਲੱਗਿਆ ਨਾ, ਦੋ ਤਿੰਨ ਰਜਾਈਆਂ ਲੈ ਕੇ ਆਉਣੀਆਂ, ਤੁਹਾਡੀ ਵੀ ਉੱਥੇ ਜਾ ਕੇ ਦੁਕਾਨ 'ਤੇ ਗੱਲ ਕਰਾਵਾਂਗੇ। ਜੇ ਦੋ ਦੋ ਤਾਂ ਮੈਂ ਸ਼ਾਇਦ ਪੱਕੀਆਂ ਹੀ ਲਿਆਵਾਂ, ਵੱਡੀਆਂ ਹੀ ਲਿਆਉਂਗੀ, ਛੋਟੀਆਂ ਤਾਂ ਰਜਾਈਆਂ ਨਾਲ ਦੋ ਪੇਟੀਆਂ ਭਰੀਆਂ ਪਈਆਂ ਮੇਰੀਆਂ, ਵੱਡੀਆਂ ਲਿਆਉਂਗੀ ਰਜਾਈਆਂ। ਆਏਂ ਜਦੋਂ ਨਿਆਣੇ ਆਏ ਹੋਏ ਹੁੰਦੇ ਨੇ ਨਾ, ਬੈਠ ਹੋ ਜਾਂਦਾ ਪੰਜ ਚਾਰ ਜਣਿਆਂ 'ਤੇ ਬੈੱਡ 'ਤੇ ਬੜੀ ਰਜਾਈ ਨਾਲ। ਅਤੇ ਹੁਣ ਮੈਂ ਇਹਨਾਂ ਦੀਆਂ ਸਾਰੀਆਂ ਹੀ ਸਿਉਣਾ ਪੱਕੀਆਂ ਕਰਦਾ ਚਾਰ ਚਫੇਰੇ ਦੀਆਂ। ਜੇ ਹੁਣ ਉਧੜੀ ਉਧੜੀ ਸਿਉਂਤੀ ਫੇਰ ਇਹਨੇ ਉੱਥੇ ਹੀ ਜਾ ਰਹਿਣਾ। ਇੱਕ ਦੱਬਵੀਂ ਸਿਉਣ ਮਾਰੀ ਹੁੰਦੀ ਹੈ ਇਹਨਾਂ ਦਾ ਕੰਜਰਖਾਨਾ ਇਹ ਆ। ਮੈਂ ਆਹ ਨਾ ਮਸ਼ੀਨ ਲਿਆਈ ਸੀਗੀ।
ਸਾਡੇ ਏਰੀਏ ਵਾਲਿਆਂ ਨੂੰ ਤਾਂ ਪਤਾ ਹੋਊਗਾ, ਖੰਨੇ ਤੋਂ ਅਮਰ ਕਿਉਂ ਮਸ਼ਹੂਰ ਹੈ, ਅਮਰ ਵਾਲਾ ਖੰਨੇ, ਇਹੋ ਜਿਹੀਆਂ ਮਸ਼ੀਨਾਂ ਵਾਲਾ, ਕੱਪੜਿਆਂ ਵਾਲੀਆਂ ਵਾਲਾ ਬਾਬੇ ਦੀ ਦੁਕਾਨ ਆ। ਅਤੇ ਬਹੁਤ ਵਧੀਆ ਮਸ਼ੀਨ ਨਿਕਲੀ ਆ। ਇੱਕ ਮਸ਼ੀਨ ਨਾ ਮੇਰੀ ਜ਼ਿੰਦਗੀ 'ਚ ਹੋਰ ਆਈ ਤੀ ਕੱਪੜਿਆਂ ਵਾਲੀ, ਉਹ ਇੱਦਾਂ ਦੀ। ਜੇ ਤਾਂ ਉਹ ਲੋਕ ਮੇਰੀ ਵੀਡੀਓ ਦੇਖ ਲੈਣਗੇ ਫਿਰ ਤਾਂ ਉਹਨਾਂ ਨੂੰ ਸਮਝ ਆ ਜਾਊ। ਉਸ ਮਸ਼ੀਨ ਨੇ ਮੇਰੀ ਜ਼ਿੰਦਗੀ ਬਦਲਤੀ। ਅਗਲੇ ਨੂੰ ਆਏ ਹੁੰਦਾ ਵੀ ਅਸੀਂ ਉਹ ਚੁਸਤ ਹਾਂ, ਅਤੇ ਉਹ ਮਸ਼ੀਨ ਨੇ ਮੇਰੀ ਜ਼ਿੰਦਗੀ ਬਦਲਤੀ। ਸਮਝਣੇ ਵਾਲਾ ਸਮਝ ਜੂ, ਨਹੀਂ ਹਰ ਇੱਕ ਨੂੰ ਸਮਝ ਨਹੀਂ ਆਉਣੀ। ਮੈਨੂੰ ਲੱਗਦਾ ਵੀ ਮੇਰੀ ਫਿਰਕੀ 'ਚ ਵੀ ਧਾਗਾ ਘੱਟ ਹੈ, ਮੈਂ ਪਹਿਲਾਂ ਹੀ ਪਾ ਲਾਂ, ਕਿਉਂਕਿ ਉੱਦਣ ਮੈਂ ਥੋੜ੍ਹਾ ਜਿਹਾ ਧਾਗਾ ਹੱਥੀਂ ਲਪੇਟਿਆ ਤਾ, ਕਿਉਂ ਅੱਠ ਦਸ ਕੁ ਗੇੜ ਹੈ। ਅਤੇ ਸੋਈ ਗੱਲਾਂ। ਹੁਣ ਸਰਦਾਰ ਬੈਠਾ ਆਰਾਮ ਨਾਲ, ਮੈਂ ਮੈਂ ਥੱਕੀ ਟੁੱਟੀ ਫੇਰ ਕੰਮ ਲੱਗ ਗਈ। ਫਿਰ ਅਗਲਾ ਕਹਿੰਦਾ ਵੀ ਸਾਤੋਂ ਸੜਦੀ ਆ। ਭਾਈ ਜਦ ਹੁਣ ਬੰਦੇ ਨੇ ਖਾ ਕੇ ਗਜਰੇਲੇ ਦੀ ਕੌਲੀ, ਪੰਜ ਖਾ ਕੇ ਮੇਥੇ ਵਾਲੀਆਂ ਰੋਟੀਆਂ, ਆਰਾਮ ਨਾਲ ਕੁਰਸੀ 'ਤੇ ਬਹਿ ਕੇ ਦੇਣਾ ਮੁੱਛਾਂ ਨੂੰ ਵੱਟ, ਫਿਰ ਗੁਆਂਢੀ ਤਾਂ ਸੜਨਗੇ ਹੀ।
ਕਰ ਲੈਂਦੇ ਹਾਂ।
ਇਹ ਕੋਕੇ ਜਿਹੇ ਕਾਹਦੇ ਪਏ ਆ ਇਹਦੇ ਵਿੱਚ ਮਸ਼ੀਨ 'ਚ,
ਇਹ ਲਿਆਂਦੇ ਤੇ ਉਹ ਉਹਦੇ ਆ ਇਹ
ਕਾਹਦੇ ਖਾਤਰ? ਇਹ ਤਾਂ ਜਬੜੇ ਆਏ ਆ ਜਿਵੇਂ ਜੁੱਤੀਆਂ ਵਾਲਿਆਂ ਕੋਲ ਹੁੰਦੇ ਤੇ।
ਜੁੱਤੀਆਂ ਵਾਲੇ ਦੇ ਨਹੀਂ ਹੈਗੇ ਇਹ ਇਹ ਉਹਦੇ ਵਾਲੇ ਸੌਰੀ ਦੇ ਸਾਈਕਲ ਦੀ ਸੀਟ ਦੇ।
ਹਾਂ, ਸੀਟ ਦੇ।
ਹਾਂ,
ਅੱਛਾ, ਅੱਜ ਕੱਲ੍ਹ ਤੁਸੀਂ ਸਾਈਕਲ ਦੀਆਂ ਸੀਟਾਂ ਫਿੱਟ ਕਰਨ ਲੱਗ ਗਏ।
ਉਹ ਨਹੀਂ ਲਿਆਇਆ ਤਾਂ ਯਾਰ ਉਹਨੂੰ ਜਿਹੜੀ ਪਹਿਲੀ ਸੀਟ ਤੀ ਉੱਤੇ, ਫਿਰ ਉਹ ਸੀਟ ਖਰਾਬ ਹੋ ਗਈ। ਮੈਂ ਸੀਟ ਨਵੀਂ ਲਿਆਇਆ ਤਾਂ ਫਿਰ ਉਹ ਦੇ ਕੇ।
ਅੱਛਾ, ਨਹੀਂ ਮੈਂ ਕਦੇ ਸੀਟਾਂ ਦਾ ਹੀ ਬਿਜ਼ਨਸ ਤੋਰ ਲਿਆ, ਮੈਂ ਤਾਂ ਤਾਂ ਪੁੱਛਦੀ ਤੀ। ਮੈਂ ਮੇਰੇ ਮੁੰਡੇ ਦੇ ਸਾਈਕਲ ਦੀ ਸੀਟ ਵੀ ਖਰਾਬ ਹੋਈ ਆ।
ਇੱਕ ਇਹਦੇ ਚੋਂ ਕੱਢਿਆ ਹੋਇਆ ਉੱਥੇ ਵੀ ਆ ਉਹਦਾ ਇੱਕ ਦਿਨ
ਉਹ ਕਰਨ ਫਿਰ ਕੀ ਤੇ ਧਾਗਾ ਲਪੇਟਣਾ ਆ, ਸੋਚਿਆ ਹੀ ਨਹੀਂ, ਗੱਲਾਂ 'ਚ ਪਈ ਨੇ। ਗਜਰੇਲਾ ਵਾਲਾ ਕੰਮ ਕਰ ਗਿਆ।
ਗਜਰੇਲਾ ਚੱਲ ਗਿਆ ਅੰਦਰ ਪਾ ਹੁਣ ਡੰਗਰ ਸਮਾਨ ਉਹਨੇ ਪਾਈ ਹੁਣ ਤੈਨੂੰ ਸੁਸਤੀ, ਤੇਰਾ ਕਸੂਰ ਨਹੀਂ ਹੈਗਾ ਉਹ 'ਚ। ਹਾਂ, ਗਜਰੇਲੇ ਨੇ ਪਾਤੀ ਹੁਣ ਤੈਨੂੰ ਸੁਸਤੀ। ਹਾਂ,
ਜੱਦੀ ਲੱਗੀ ਹੋਈ।
ਜੱਜੇ ਲੱਗੇ ਫਿਰ ਕਿਉਂ ਚੜਾਉਣ ਦੱਸ ਬੈਠੀ ਹੈ। ਆ ਜਿਹੜਾ ਇਹ ਤਾਂ ਵੀ ਦਿਮਾਗ ਤੋਂ ਪੂਰਾ ਕੰਮ ਲੈ ਲਾ। ਇੱਕ ਸਾਡਾ ਅੰਦਰ ਬੈਠਾ ਉਹ ਵੀ ਗਜਰੇਲਾ ਖਾ ਕੇ ਸੁਸਤੀ ਪੈ ਗਈ, ਉਹ ਅੰਦਰੇ ਪੈ ਗਈ ਜਾ ਕੇ। ਬੰਦਾ ਚਾਹ ਚੂਹ ਪੀ ਕੇ ਕਾਇਮ ਜਿਹਾ ਹੋ ਕੇ ਬਾਹਰ ਤਾਂ ਕਿਆ ਨਿਕਲਣਾ।
ਮੰਨਦੇ ਆ ਜੀ, ਮੰਨਦੇ ਆ।
ਹਾਂ
ਬੀਬੀ ਕਹਿੰਦੀ ਹੁੰਦੀ ਤੀ, ਪੁੱਤ ਖਾ ਕੇ ਪਛਤਾਇਆ, ਨਹਾ ਕੇ ਨਾ ਪਛਤਾਇਆ।
ਹਾਂ, ਖਾ ਕੇ ਆ ਗਈ ਪਛਤਾਉਣ ਵਾਲੀ ਗੱਲ ਆ ਤੇਰੀ।
ਕਹਿੰਦੇ ਵੀ ਖਾ ਕੇ ਬੰਦਾ ਪਛਤਾਉਂਦਾ ਵੀ ਜ਼ਿਆਦਾ ਜ਼ਿਆਦਾ ਖਾਧਾ ਗਿਆ ਹੈ ਨਾ, ਬੰਦਾ ਔਖਾ ਹੋ ਜਾਂਦਾ, ਦਿਮਾਗ ਵੀ ਬਲੱਜ ਹੋ ਜਾਂਦਾ, ਬੰਦੇ ਦੀ ਸੁਸਤੀ ਪੈ ਜਾਂਦੀ ਆ। ਆਹ ਸੁਸਤੀ ਦੀਆਂ ਹੀ ਗੱਲਾਂ ਕੱਦੀ ਲੱਗੀ ਹੋਈਆਂ।
ਤੇ
ਗਾਲ
ਫਿਰ ਹੁਣ ਸਰਦਾਰਾ ਕੀ ਕਰਾਂ, ਤੁਹਾਡੇ ਨਾਲ ਗੱਲਾਂ ਚੱਲ ਗਈ।
ਇਹ ਤਾਂ ਬਹਾਨਾ ਹੈ ਵਾਲਾ ਦਾ।
ਹਾਏ ਰੱਬਾ, ਅਜੇ ਕਹਿੰਦੇ ਪਾਕਿਸਤਾਨ ਨੂੰ ਚਲੇ ਗਏ, ਉਰੀ ਫਿਰਦੇ ਨੇ। ਹਾਏ ਹਾਏ,
ਅਮਰ ਐਂਡ ਕੰਪਨੀ ਆ,
ਦੇਖ ਲਾ ਉਹ ਮਸ਼ੀਨ 'ਚ ਧਾਗਾ ਵੀ ਕਿਵੇਂ ਪੈਂਦਾ ਤਾਂ ਹੈ ਨਾ ਜੀ,
ਉਹ ਤਾਂ ਬਹੁਤ ਪੁਰਾਣਾ ਮਾਡਲ,
ਪੁਰਾਣਾ ਮਾਡਲ।
ਕਾਹਨੂੰ ਹੁਣ ਤੁਹਾਨੂੰ ਦੱਸਣੀ ਉਹਦੀ ਸਟੋਰੀ, ਛੱਡ ਪਰ।
ਮੇਰੀ ਯਾਦਗਾਰ ਹੈ ਜੀ ਉਹ ਮਸ਼ੀਨ।
ਉਹ ਤਾਂ ਅਮਰ ਵਾਲਾ ਬਾਬਾ ਦੇਖ ਕੇ ਵੀਰਾਨ ਰਹਿ ਗਿਆ, ਕਹਿੰਦਾ ਸੰਨ ਸੱਤਰ ਵਾਲੀ ਕਿੱਥੇ ਲਈ ਫਿਰਦੇ ਹੋ ਤੁਸੀਂ?
ਹੂੰ, ਰੰਗ ਕਰਾਤਾ, ਨਵਾਂ ਰੰਗ ਕਰਾਤਾ, ਕਰੀਮ ਰੰਗ।
ਕਹਿੰਦਾ ਇਹਦਾ ਬੰਦ ਬੰਦ ਹੋਈ ਨੂੰ ਵੀ ਕਹਿੰਦਾ ਤੀਹ ਸਾਲ ਹੋ ਗਏ।
ਤੀਹ ਸਾਲ ਹੋ ਗਏ। ਹਾਂ, ਤੀਹ।
ਹਾਂ, ਦੋ ਹਜ਼ਾਰ ਦਸ ਗਿਆਰਾਂ ਚ ਲਿਆਏ ਤੇ। ਦੇਖ ਲੈ ਇਹ ਵੀ ਕਿਆ ਤਕਨੀਕ ਆ, ਦੇਖ ਲੈ ਸੂਈ ਵਿੱਚ ਜਾਂਦੀ ਉਹਦੇ ਧਾਗੇ ਨੂੰ, ਥੱਲੜੇ ਧਾਗੇ ਨੂੰ ਉੱਪਰ ਚੱਕ ਕੇ ਲਿਆਉਂਦੀ ਉਹਦੇ ਕੋਲ।
ਔਰ ਪਹਿਲਾਂ ਤਾਂ ਰੱਬ ਨੇ ਤਕਨੀਕਾਂ ਵਰਤੀਆਂ ਸਰਦਾਰਾ,
ਬੰਦਾ ਬਣਾਇਆ।
ਖਤਰਨਾਕ ਚੀਜ਼ ਬਣਾਈ ਇਨਸਾਨ।
ਦੁਨੀਆ ਦੀ ਸਭ ਨਾਲੋਂ ਖਤਰਨਾਕ ਚੀਜ਼ ਬੰਦਾ,
ਬੰਦਾ ਨਹੀਂ, ਬੰਦੇ 'ਚ ਤਾਂ ਤੁਸੀਂ ਆ ਜਾਂਦੇ ਹੋ, ਇਨਸਾਨ ਇਨਸਾਨ 'ਚ ਔਰਤਾਂ ਸਭੇ ਆ ਜਾਂਦੇ ਨੇ।
ਇਨਸਾਨ। ਬੰਦਾ ਹੀ ਕਹਿ ਦਿੰਦੇ ਆਪਾਂ, ਆਪਾਂ ਕਹਿੰਦੇ ਹੁੰਦੇ ਬੰਦਾ ਬਣ ਜਾ ਬੰਦਾ,
ਉਹ ਫਿਰ ਆਪਾਂ ਊਂ ਕਹਿ ਦਿੰਦੇ ਆ, ਕਹਾਵਤ ਜੀ ਹੈ ਇੱਕ।
ਇਨਸਾਨ ਬਣਾਇਆ। ਚਲੋ ਮੰਨ ਲੈਂਦੇ ਤੁਹਾਡੀ ਗੱਲ। ਸਭ ਨਾਲੋਂ ਖਤਰਨਾਕ ਦੁਨੀਆ ਤੇ ਸਭ ਨਾਲੋਂ ਖਤਰਨਾਕ ਸ਼ੈਤਾਨ ਦਿਮਾਗ, ਖਤਰਨਾਕ ਦਿਮਾਗ ਇਨਸਾਨ।
ਹਾਂ, ਇਨਸਾਨੀਅਤ ਦਾ ਹੈ, ਇਨਸਾਨੀਅਤ ਦਾ ਹੈ,
ਇਹ ਆਪਣੇ ਫਾਇਦੇ ਲਈ ਕੁਛ ਵੀ ਕਰਦਾ,
ਕੁਛ ਵੀ ਕਰ ਸਕਦਾ, ਆਪਣਾ ਸੜੇਮਾ ਕੱਢਣ ਲਈ ਕਿਸੇ ਨੂੰ ਵੀ ਬਰਬਾਦ ਕਰ ਸਕਦਾ, ਭਾਵੇਂ ਕੋਈ ਹੱਥੀਂ ਪਲੇ ਹੋਏ ਹੋਣ, ਹੱਥੀਂ ਖਿਡਾਏ ਹੋਏ ਹੋਣ,
ਉੱਥੇ ਤੱਕ ਮਰਨ ਕਰ ਜਾਂਦਾ,
ਉੱਥੇ ਤੱਕ ਰਹਿਮ ਨਹੀਂ ਆਉਂਦਾ।
ਰਹਿਮ ਨਹੀਂ ਹੈਗਾ ਇਹ 'ਚ, ਸਹੀ ਗੱਲ ਹੈ ਬਿਲਕੁਲ।
ਹਾਂ, ਜਿਹੜਾ ਧੀ ਪੁੱਤ ਆਪਣੇ ਹੱਥੀਂ ਪਲਿਆ ਹੁੰਦਾ ਨਾ,
ਸਭ ਨਾਲੋਂ ਵੱਧ ਸੋਝੀ ਵੀ ਇਨਸਾਨ ਨੂੰ ਹੈ,
ਹਾਂ, ਮੱਤ ਬੁੱਧੀ ਵੀ ਤਾਂ ਇਨਸਾਨ ਨੂੰ ਦਿੱਤੀ ਹੋਈ ਵਾਹਿਗੁਰੂ ਨੇ।
ਮੱਤ ਬੁੱਧੀ। ਇਹ ਸ਼ੈਤਾਨ ਦਿਮਾਗ ਨੂੰ ਸ਼ੈਤਾਨੀਅਤ ਦੇ ਰੂਪ 'ਚ ਵਰਤਦਾ।
ਹਾਂ,
ਇਹ ਕਹਿੰਦੇ ਵੀ ਹੁਣ ਅਸੀਂ,
ਸੰਧੂ ਸੰਧੂ ਸਾਹਿਬ ਪੀਤੇ ਖਾ ਕੇ ਮਸ਼ੀਨ ਨੂੰ ਪਿਲਚਦੇ ਹੋਏ
ਹਾਂ ਇਹ ਕਹਿੰਦੇ ਵੀ ਹੁਣ ਅਸੀਂ ਫੱਟੇ ਚੱਕ ਦੇਣੇ ਆ, ਪਪੀਤਾ ਹੁਣ ਸਾਡੇ ਅੰਦਰ ਆ।
ਸੁੱਤਾ ਭੱਟੀ ਜਾਗ ਪਿਆ।
ਪਪੀਤਾ ਖਾ ਕੇ ਸੁੱਤਾ ਭੱਟੀ ਜਾਗ ਪਿਆ, ਸੁੱਤਾ ਭੱਟੀ ਜਾਗ ਪਿਆ ਓਏ।
ਹਾਂ, ਬੇ ਭੱਟੀ ਬੇ ਭੱਟੀ,
ਸੰਧੂ ਸਾਹਿਬ ਦਾ ਸੁੱਤਾ ਭੱਟੀ ਜਾਗਦਾ ਹੋਇਆ ਪਪੀਤੇ ਖਾ ਕੇ ਕੰਮ ਲੱਗੇ ਹੈ ਹੁਣ।
ਮੈਂ ਚਾਰ ਚੁਫੇਰੇ ਹੁਣ ਘੁਮਾ ਦਿੰਦੀ ਹਾਂ ਮਸ਼ੀਨ ਨੂੰ। ਤੇ
ਮੈਂ ਦੇਖੀ ਆ ਕਿਤੇ ਕਪੀ ਬਈ।
ਤੁਸੀਂ ਦੱਸਿਓ ਮੈਨੂੰ ਜ਼ਰੂਰ ਭੈਣਾ ਵੀ ਜੇ ਮੈਂ ਪੈਰ ਮੰਗਾ ਲਾਂ ਮਸ਼ੀਨ ਵਾਲੇ ਤਾਂ ਮੈਨੂੰ ਫਾਇਦਾ ਰਹੂ। ਮੈਂ ਤੇ ਇੱਕ ਨਾ ਗੋਡੇ ਜੇ ਇਕੱਠੇ ਕਰਕੇ ਮੈਂ ਤੇ ਚੱਪ ਮਾਰ ਕੇ ਮਸ਼ੀਨ ਚੱਲਦੀ ਨਹੀਂ। ਤੇ ਹੁਣ ਤੁਹਾਨੂੰ ਪਤਾ ਹੀ ਹੈ ਵੀ ਜਨਾਨੀਆਂ ਨੂੰ ਕਿਹੜਾ ਕੰਮ ਕਰੇ ਬਿਨਾਂ ਸਰਦਾ ਨਹੀਂ ਸਰਦਾ, ਸਾਰੇ ਢਾਕੇ ਬਗਾਲੇ ਕਰਨੇ ਪੈਂਦੇ ਨੇ। ਠੀਕ ਹੈ ਜੀ, ਕਿਸੇ ਨੂੰ ਵੀ ਨਹੀਂ ਸਰਦਾ, ਵੀਰਾਂ ਨੂੰ ਕਿਹੜਾ ਸਰਦਾ।
ਹੁਣ ਮੇਰਾ ਸਰਦਾਰ ਖਾ ਗਿਆ ਪਪੀਤਾ ਜ਼ਿਆਦਾ। ਪਹਿਲਾਂ ਤਾਂ ਉਹਨੂੰ ਮੇਥਿਆਂ ਵਾਲੀ ਰੋਟੀ ਨੇ ਨੇਸਤੀ ਪਾਈ ਹੋਈ ਤੀ, ਹੁਣ ਪਪੀਤਿਆਂ ਨੇ ਪਾਤੀ।
ਮੈਨੂੰ ਕੋਈ ਨਹੀਂ ਬਾਈ ਨੇ ਦਿੱਤੀ ਨੇਤੀ, ਤੈਨੂੰ ਪੈਂਦੀ ਆ, ਤੂੰ ਆਪਣੀ ਰਜਾਈ ਦਾ ਕੱਪ- ਸਿਉਣ ਸਿਲੇ ਲਾ।
ਮੈਂ ਤਾਂ ਜੀ ਫੱਟੇ ਚੱਕੇ ਪਏ ਆ, ਮੇਰੀ ਨਾ ਟੈਨਸ਼ਨ ਲਓ ਤੁਸੀਂ। ਮੈਂ ਤਾਂ ਆਪਣੀ ਡਿਊਟੀ ਖਾ ਪੀ ਕੇ ਸਿਰ ਨਾਲ ਨਿਭਾਉਂਦੀ ਹਾਂ। ਨਾਲੇ ਦੁਨੀਆ ਕੋਲ ਬੈਠ ਕੇ ਖਾਈ ਜਾਂਦੀ ਹੈ ਸਾਡੇ ਪਪੀਤੇ ਚੀਰੇ ਹੋਏ, ਨਾਲੇ ਸਾਡੀਆਂ ਵੱਢਵੀਆਂ ਕਰੀ ਜਾਂਦੀ ਹੈ। ਚਲੋ ਜੀ, ਮੈਂ ਹੁਣ ਲੱਗੀ ਹੋਈ ਹਾਂ ਗਲੇਫ ਸਿਉਣ।
ਇਹ ਤਾਂ ਮੁੱਕਣੀਆਂ ਹੀ ਨਹੀਂ।
ਗੱਲਾਂ ਨਹੀਂ ਮੁੱਕਣੀਆਂ ਆਪਣੀਆਂ। ਹੁਣ ਆਪਾਂ ਮਿਲਾਂਗੇ ਅਗਲੇ ਬਲੌਗ 'ਚ। ਹੁਣ ਆਏ ਆ, ਜੇ ਤਾਂ ਹੁਣ ਸਰਦਾਰ ਜੀ ਬੋਲਣ, ਕੋਈ ਗੱਲਬਾਤ ਕਰਨ, ਫਿਰ ਤਾਂ ਮੈਂ ਗੱਲਬਾਤ ਕਰਾਂ। ਹੁਣ ਮੈਂ ਇਕੱਲੀ ਵੀ ਕਿੰਨਾ ਕੁ ਬੋਲੀ ਜਾਵਾਂ। ਸਰਦਾਰ ਜੀ ਨੂੰ ਲੱਗ ਗਈ ਨੀਂਦ ਆਉਣ, ਕਿਉਂਕਿ ਪਪੀਤਾ ਅਸਰ ਕਰਨ ਲੱਗ ਗਿਆ। ਪਹਿਲਾਂ ਕਰੀ ਅਸਰ ਮੇਥਿਆਂ ਵਾਲੀ ਰੋਟੀ ਨੇ, ਉਦੋਂ ਪਹਿਲਾਂ ਅਸਰ ਕਰਿਆ ਗਜਰੇਲੇ ਨੇ। ਸੋਈ ਗੱਲਾਂ। ਚਲੋ ਠੀਕ ਹੈ ਜੀ, ਫੇਰ ਵੀ ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ, ਕੋਈ ਪਪੀਤਾ ਖਾਂਦਿਆਂ ਖਾਂਦਿਆਂ ਕੁਛ ਗਲਤ ਬੋਲ ਹੋ ਗਿਆ ਹੋਵੇ ਤਾਂ ਜ਼ਰੂਰ ਮਾਫ਼ ਕਰਿਓ। ਸਤਿ ਸ਼੍ਰੀ ਅਕਾਲ ਜੀ।